ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਸੀ ਇੱਥੇ ਸਾਢੇ ਕੁ ਨੌ ਦਾ। ਦਿਨ ਅੱਜ ਸੋਹਣਾ ਸੀਗਾ, ਜਾਣੀ ਕਿ ਧੁੱਪ ਨਿਕਲੀ ਹੋਈ ਸੀ। ਤੇ ਅੱਜ ਵਾਰੀ ਆਈ ਸੀ ਪਸ਼ੂਆਂ ਦੀ, ਤੇ ਅੱਜ ਇਹ ਵੀ ਘਰੇ ਸੀਗੇ, ਤਾਂ ਕਰਕੇ ਜਿਹੜੇ ਵੀ ਪਸ਼ੂਆਂ ਨੂੰ ਨਵਾਇਆ ਜਾਂਦਾ। ਧੁੱਪ ਸੋਹਣੀ ਸੀਗੀ, ਤਾਂ ਕਰਕੇ ਜਿਹੜੇ ਸਾਰਾ ਦਿਨ ਹੈ ਜਿਹੜੇ ਪਸ਼ੂ ਨੂੰ ਧੁੱਪ ਲੱਗ ਜੂਗੀ ਤੇ ਖੜੇ ਰਹਿਣਗੇ, ਜਾਣੀ ਕਿ ਤੇ ਆਰਾਮਦਾਰੀ ਨਾਲ ਆਪਦਾ ਰੈਸਟ ਫਰਮਾਉਣਗੇ। ਤੇ ਮੈਂ ਇੱਧਰ ਕਹਿ ਰਹੀ ਸੀ ਕਿ ਖੁਰਲੀਆਂ ਦੇ ਥੱਲੇ ਜਿਹੜੇ ਥੋੜ੍ਹੇ ਜਿਹੀ ਉਹ ਤੂੜੀ ਜ਼ਿਆਦਾ ਸਿੱਟੀ ਪਈ ਸੀ ਕਿ ਉਹਨਾਂ ਨੂੰ ਚੱਕਣ ਵਾਲੀ ਸੀ, ਕਿਉਂਕਿ ਉੱਥੋਂ ਦੀ ਪਾਣੀ ਹੈ ਜਿਹੜਾ ਕ੍ਰੋਸ ਹੁੰਦਾ, ਜਾਣੀ ਕਿ ਜਾਂਦਾ। ਨਾਲੇ ਉਹ ਵਾਲੀ ਜਿਹੜੀ ਵੱਛੀ ਨਵਾਉਣ ਵਾਲੀ ਸੀ। ਤੇ ਸੂਰਜ ਵੀ ਜਿਹੜਾ ਪੂਰਾ ਦਿਖਾਈ, ਜਾਣੀ ਕਿ ਧੁੱਪ ਹੈ ਜਿਹੜੀ ਪੂਰੀ ਤਿੱਖੀ ਸੀਗੀ। ਤੇ ਬੀਬੀ ਵੀ ਅੱਜ ਲੇਟ ਹੀ ਹੋ ਗਈ ਸੀ, ਪਤਾ ਨਹੀਂ ਕਿਵੇਂ ਅੱਜ ਸਾਢੇ ਨੌ ਵਜੇ ਪਾਠ ਕਰਦੀ ਸੀ।
ਇਹ ਡਰਦੀ ਆ ਪਾਣੀ ਤੋਂ, ਹਨਾ?
ਹੈ? ਹਾਂ, ਡਰਦੀ ਐ ਇਹ, ਬਾਹਲਾ ਡਰਦੀ ਐ ਤਾਂ ਪਾਣੀ ਤੇ ਜਿਵੇਂ ਕਰੰਟ ਲੱਗਦਾ ਹੁੰਦਾ।
ਹੂੰ।
ਐਂ ਕਰਦੀ ਇਹਦਾ।
ਚਲੋ ਤੁਸੀਂ ਨਵਾਓ ਪਸ਼ੂ ਤੇ ਮੈਂ ਕੱਪੜੇ ਵਗੈਰਾ ਤਾਂ ਚੱਲੀ ਜਾਂਦੀ ਹੈ ਮਸ਼ੀਨ, ਤੇ ਮੈਂ ਮਾਰਾਂ ਅੰਦਰ ਝਾੜੂ। ਅੰਦਰੋਂ ਸਾਰਾ ਮੰਜੇ ਮੁੰਜੇ ਕੱਢ ਤੇ ਲੈ। ਭੈਣ ਨੇ ਉਹ ਕਿਹਾ ਸੀ ਕਿ ਧੁੱਪੇ, ਵੈਸੇ ਮੈਂ ਵੀ ਰੱਖਣਾ ਸੀ ਬਿਸਤਰੇ ਬਿਸਤਰੇ ਇਹ ਵੀ ਧੁੱਪੇ ਸੁੱਟ ਤੇ। ਤੇ ਸਪੰਜ ਹੀ ਕਿਹਾ ਸੀ ਸ਼ਾਇਦ, ਹਾਂ ਸਪੰਜ ਹੀ, ਪਰ ਪਤਾ ਨਹੀਂ ਮੈਨੂੰ ਅੱਗ ਲਾ ਕੇ ਦੇਖੀ, ਨੂੰ ਅੱਗ ਨਹੀਂ ਲੱਗਦੀ ਜਮਾਂ ਵੀ। ਤੇ ਧੁੱਪੇ ਸੁੱਟ ਤੇ ਹੁਣ ਗੱਦੀ ਉਹ ਕਰ ਲਾਂਗੇ, ਗੱਦੀ 'ਚ ਪਾ ਦਾਂਗੇ। ਹਾਂਜੀ, ਟਾਈਮ ਹੋ ਗਿਆ ਇੱਕ ਦਾ ਤੇ ਆਪਾਂ ਕੰਮ ਕਾਰ ਕਰ ਲਏ ਸਾਰੇ, ਫ੍ਰੀ ਹੋ ਗਏ, ਪੋਚੇ ਪੁੱਚੇ ਲਾ ਤੇ। ਤੇ ਹੁਣ ਆਪਾਂ ਜਾਣਾ ਸੀਗਾ ਮੰਡੀ, ਕਿਉਂਕਿ ਬੱਚਿਆਂ ਦੇ ਕੱਪੜੇ ਵਗੈਰਾ ਲੈ ਕੇ ਆਉਣੇ ਸੀਗੇ। ਹਾਂ, ਸਕੂਲ ਦੇ ਵਿੱਚ ਫੰਕਸ਼ਨ ਉਹਨਾਂ ਨੂੰ ਉਹਨਾਂ ਦੀਆਂ ਡਰੈਸਾਂ ਜਿਹੀਆਂ ਤਿਆਰ ਕਰਨੀਆਂ ਤੇ ਫਿਰ ਸਟਿਚ ਵੀ ਕਰਨੇ ਹੋਣਗੇ। ਮੈਂ ਕਿਹਾ ਚਲ ਅੱਜ ਸੰਡੇ ਆ, ਹੁਣ ਤਾਂ ਕੰਮ ਕਾਰ ਮਸਾਂ ਭੱਜ ਨੱਠ ਕੀਤੀ ਤੇ ਕੰਮ ਨਿਬੇੜੇ ਆ ਹੁਣ, ਤੇ ਫਿਰ ਜਾ ਕੇ ਦੇਣੇ ਆ। ਉੱਧਰ
ਮੰਮਾ, ਕੰਘਾ ਨਹੀਂ, ਕੰਘਾ ਕਿੱਥੇ ਆ?
ਕੰਘਾ ਮੈਂ ਆ ਪਿਆ, ਮੋਟਰਸਾਈਕਲ ਤੇ ਚੱਲਾਂਗੇ। ਬੱਚਿਆਂ ਨੂੰ ਵੀ ਨਵਾਤਾ ਤੇ ਹੁਣ ਮੈਂ ਕੱਢਦੀ ਹਾਂ ਮਾੜੀ ਜਿਹੀ ਇਹਨਾਂ ਦੀ ਸ਼ਰਟ ਤੇ ਇੱਕ ਮਾਂ ਦੇ ਬਲੈਕ ਦੁਪੱਟਾ ਨਾ, ਮੇਰਾ ਸੂਟ ਥੋੜ੍ਹਾ ਜਿਹਾ ਜ਼ਿਆਦਾ ਡਾਰਕ ਹੈ ਤੇ ਥੋੜ੍ਹਾ ਜਿਹਾ ਫਰਕ ਲੱਗਦਾ, ਸਕੈਚ ਜਿਹਾ ਪਿਆ ਇਹਨੂੰ, ਤੇ ਇਹਨੂੰ ਵੀ ਕਰਵਾਉਣਾ ਸੀ, ਜੜਾਉਣਾ ਸੀਗਾ, ਦੇਣੇ ਆ ਕੀ ਬਣਦਾ। ਕਿੱਡਾ ਸੋਹਣਾ ਲੱਗਦਾ। ਦੇਣੀ ਆਹ ਵਾਲਾ ਦੁਪੱਟਾ ਨਾ ਮੈਂ ਥੋੜ੍ਹਾ ਜਿਹਾ ਬੈੱਡ ਚ ਆਹ ਸੀਟ ਵੀ ਲਾਈ ਪਈ ਆ, ਵਿਛਾਉਣ ਵਾਲੀ ਪਈ ਆ ਹਜੇ। ਇਹ ਪੁੱਛਾਂਗੇ ਉਸ ਨੂੰ, ਮੈਂ ਕਿਹਾ ਡਾਕਟਰ ਹੋਰ ਹੀ ਕੁਛ ਨਿਕਲੀ ਜਾਂਦਾ ਮੂੰਹ ਚੋਂ, ਟੇਲਰ ਨੂੰ, ਹਾਏ ਡਾਈ ਵਾਲੇ ਨੂੰ, ਵੀ ਇਹ ਹੋਰ ਡਾਰਕ ਹੋ ਜਾਊਗਾ ਕਿ ਨਹੀਂ। ਚਲੋ ਮੈਂ ਇੱਕ ਵਾਰੀ ਨਾ ਨਵੂ ਵਰਗਿਆਂ ਦੀ ਸ਼ਰਟਾਂ ਕੱਢਾਂ ਵੀ ਕਿੰਨੀ ਲੈਸ ਵਗੈਰਾ ਲੱਗੂਗੀ, ਫਿਰ ਦੇਖਦੇ ਹਾਂ। ਦੇਖੋ ਕੱਪੜੇ ਵਗੈਰਾ ਸਾਰੇ ਧੋ ਤੇ ਤੇ ਮੰਮੀ ਵੀ ਗਏ।
ਦੁਪੱਟਾ ਲੈ ਕੇ ਜਾਣਾ ਹਨਾ?
ਹਾਂਜੀ।
ਆਹ ਪਿੰਕ, ਇਹਨੂੰ ਯੈਲੋ ਕਰਾ ਕੇ ਲਿਆਉਣਾ। ਇੱਕ ਮੇਰਾ ਬਲੈਕ ਹੈ, ਇੱਕ ਆਹ ਵਾਲਾ ਯੈਲੋ ਦੁਪੱਟਾ ਹਨਾ।
ਹੂੰ।
ਤੇ ਹੋਰ ਤਾਂ ਨਹੀਂ ਕੁਛ ਲੈ ਕੇ ਜਾਣਾ, ਬਸ ਹੁਣ ਮੈਂ ਲੈਸਾਂ ਲੈ ਕੇ ਆਉਣੀਆਂ। ਤੇ ਇੱਕ ਤੇਰਾ ਬਲੈਕ ਸੂਟ ਹੈ, ਉਹਦਾ ਰੈੱਡ।
ਹਾਂ ਹਾਂ। ਤੇ ਮੰਮੀ, ਘੱਗਰਾ ਤੇ ਮੇਰੇ ਬਲੈਕ ਹੀ ਹੈ ਨਾ?
ਕੀ?
ਘੱਗਰਾ।
ਘੱਗਰਾ ਨਹੀਂ, ਸਲਵਾਰ ਸੂਟ ਹੀ ਬਣਾਉਣਾ ਹੈਗਾ।
ਅੱਛਾ, ਸਲਵਾਰ ਸੂਟ।
ਤੇ ਹੋਰ ਤਾਂ ਨਹੀਂ ਕੁਛ ਲਿਆਉਣਾ?
ਮੈਮ ਨੇ ਕਿਹਾ ਸੀ ਕਿ ਘੱਗਰਾ ਪਾਉਣਾ।
ਘੱਗਰਾ ਨਹੀਂ, ਸਲਵਾਰ ਸੂਟ ਹੈ।
ਅੱਛਾ, ਸਲਵਾਰ ਸੂਟ।
ਫਿਰ ਮੈਂ ਪੁੱਛ ਲੂੰਗੀ ਉਹਨੂੰ, ਪੁੱਛ ਹੀ ਲੈਣੀ ਫਿਰ ਮੈਂ।
ਪੁੱਛ ਲਓ।
ਕੀ ਕੱਲਾ ਬੈਲੈਂਸ? ਹਾਂ।
ਪੁੱਤ ਆ ਫੜੀ
ਅਲਦਾ।
ਮੇਰੀ ਨਾਲ ਕੱਲ ਜੀਓ ਵਾਲਿਆਂ ਨਾਲ ਗੱਲ ਹੋਈ ਸੀ, ਉਹਨਾਂ ਦੇ ਇੱਕ ਸੌ ਉਨਾਨਵੇਂ ਰੁਪਈਆਂ ਦਾ ਅਠਾਈ ਦਿਨਾਂ ਵਾਸਤੇ ਹੁੰਦਾ ਹੈਗਾ।
ਹਾਂ।
ਕਿੱਥੇ ਫਿਰ ਮੰਨ ਲਾ ਤਿੰਨ ਸੌ ਪੈਂਦਾ, ਸੌ ਰੁਪਏ ਤਾਂ ਬਚੂਗਾ ਹੀ।
ਹੂੰ, ਨਹੀਂ, ਚਾਰ ਸੌ ਦਾ ਪੈਣਾ ਨੈਟ।
ਤਿੰਨ ਸੌ ਦਾ।
ਅੱਛਾ ਹਾਂ, ਕੱਲਾ ਬੈਲੈਂਸ ਪਾ ਦਿਓ, ਕਿਉਂਕਿ ਸਕੂਲ ਵਗੈਰਾ 'ਚ ਕਈ ਵਾਰੀ ਕਾਲ ਕਰਨੀ ਪੈ ਜਾਂਦੀ ਹੈ।
ਉਹ ਫਿਰ ਐਂ ਵੀ ਆ ਯਾਰ, ਜੇ ਹੁਣ ਦੋ ਸੌ ਤਾਂ ਲੱਗਦਾ ਹੀ ਆ।
ਹੂੰ ਹੂੰ।
ਫਿਰ ਪਿੱਛੋਂ
ਮੰਮੀ ਆ ਫੜ।
ਹਾਂਜੀ, ਜਾਊਂਗੀ। ਇਹ ਉੱਥੇ ਰੱਖਣਾ ਰੂਮ 'ਚ, ਖੜ ਜਾ।
ਮੰਮਾ,
ਹਾਂ,
ਇਹ ਪਤਾ ਉੱਥੇ ਰੂਮ 'ਚ ਰੱਖ ਦੀ,
ਮੈਂ ਨੱਪੂੰਗੀ ਕਿਵੇਂ?
ਨੱਪਣਾ ਕੀ, ਤੂੰ ਰੱਖਣਾ ਹੀ ਆ।
ਜੇਬ 'ਚ ਪਾ ਲਾ ਪੁੱਤ।
ਹੂੰ
ਹੋਰ।
ਹੂੰ ਹੂੰ ਐਂ ਜੇ ਹੋਈ ਜਾਂਦਾ ਵੀ ਮੈਂ ਕੁਛ ਭੁੱਲ ਹੀ ਜਾਂਦੀ ਆ।
ਐਂ ਹੁੰਦਾ ਹੁੰਦਾ ਜਦੋਂ ਮੰਡੀ ਜਾਣ ਜਾ ਵੜੀਏ ਜਾਂ ਮੰਨ ਲਾ ਜਾਣਾ ਹੋਵੇ, ਉਦੋਂ ਯਾਦ ਨਹੀਂ ਆਉਂਦਾ ਹੁੰਦਾ।
ਲੈ।
ਹਾਂਜੀ।
ਬਹੁਤ ਰਸ਼ ਹੈ।
ਹੂੰ ਹੂੰ ਰਸ਼ ਬਥੇਰਾ ਤੇ ਸੇਲ ਸੇਲ ਦੇ ਲਾਏ ਪਏ ਆ।
ਨੀਲੇ ਮੀਟਰ ਕੈਂਚੀ ਦੀ ਭਾਈ।
ਰੈੱਡ ਬਲੈਕ ਹੀ ਮੈਂ ਕਿਹਾ ਮਿਲ ਨਹੀਂ ਰਿਹਾ।
ਐ ਨਾ ਹੁਣ ਸੀਜ਼ਨ ਜਾਂਦਾ, ਸੀਜ਼ਨ ਆਫ ਹੋ ਜਾਂਦਾ।
ਹੂੰ, ਅੱਜ ਹਜੇ ਤਾਂ ਹੈਗਾ ਮਹੀਨਾ।
ਭਲਾਂ ਦੀ ਕਿਵੇਂ ਹੀ ਆ, ਪਰ ਇਹਨਾਂ ਨੂੰ ਤਾਂ ਪਹਿਲੀਆਂ 'ਚ ਹੀ ਉਹ ਕਰਨਾ ਪੈਂਦਾ ਨਾ ਸਟਾਕ, ਫਿਰ ਇਹ ਮੰਗਾਉਂਦੇ ਨਹੀਂ ਤੇਰਾ ਸਟਾਕ ਕਿਹੜਾ ਮੰਗਾਉਣਾ।
ਇੱਕ ਸੂਟ ਦਾ ਕੋਟ ਪਿਆ ਪੂਰਾ ਯਾਰ, ਸੂਟ ਆ ਯਾਰ ਇਹ। ਤਿੰਨ ਮੀਟਰ ਚਾਹੀਦਾ ਫਿਰ ਇਹਨਾਂ ਨੂੰ।
ਢਾਈ ਇਕੱਠੇ ਜੀ।
ਢਾਈ ਇਕੱਠੇ
ਢਾਈ ਦਾ ਬਣਨਾ ਨਹੀਂ ਨਾ।
ਢਾਈ ਦਾ ਤਾਂ ਬਣਨਾ ਨਹੀਂ।
ਬਾਅਦ ਸਾਡਾ ਫਿਰ ਦੋ ਵਿਕਣਾ ਨਹੀਂ।
ਪਾਣਾ ਵੱਡਾ ਭੈਣੇ ਬਣ ਜੂਗਾ, ਦੇਖ ਲਓ। ਬਾਕੀ ਜੇ ਤੁਸੀਂ ਆਪ ਸਟਿਚ ਕਰਨਾ ਬਿਉਂਤ ਬਾਣਾ ਵੱਡਾ ਇਹਦਾ ਥੋੜਾ
ਹਾਈਟ ਕਿੰਨੀ ਹੈ ਜੀ?
ਹੈ ਨਾ ਭੈਣੇ।
ਕੱਪੜਾ ਤਾਂ ਦਿਖਾ ਦਿਓ ਨਾ।
ਹਾਂ, ਇਹ ਗੀਜ਼ਾ ਦਾ ਆ ਗਿਆ, ਇਹਦੇ 'ਚ ਕਟਿੰਗ ਹੀ ਨਹੀਂ ਹੋਣਾਗਾ ਭੈਣੇ, ਫਿਰ ਫਾਇਦਾ ਵੀ ਨਹੀਂ ਨਾ ਕੋਈ, ਕਟਿੰਗ ਨਹੀਂ ਨਾ ਹੋਣੀ ਇਹਦੇ 'ਚ। ਇਹ ਕੁੜਤੇ ਪਜਾਮੇ ਪੰਜ ਮੀਟਰ ਦਾ, ਇਹ ਵੀਹ ਮੀਟਰ ਦਾ ਥਾਂ ਨਹੀਂ।
ਕੱਪੜਾ ਤਾਂ ਫਰਕ ਸੋਹਣਾ ਗਾ।
ਕੱਪੜਾ ਤਾਂ ਭੈਣੇ ਸਾਰਿਆਂ ਦਾ ਫਰਕ ਪਈ ਜਾਊਗਾ, ਜਿਹੜੇ ਦਿਖਾਈ ਜਾਊਗਾ ਤੈਨੂੰ ਫਰਕ 'ਚ ਹੀ ਆਊਗਾ ਸਾਰਾ। ਜੇ ਕੋਈ ਤਿੰਨ ਮੀਟਰ ਹੋ ਜੇ ਤੇ ਪਿਆ ਦੇਖ ਲੈ ਗੀਜ਼ਾ ਦਾ ਯਾਰ। ਹੈਂ ਚਾਚਾ?
ਖੜ ਜਾ ਇੱਕ ਮਿੰਟ। ਆਹ ਦੇਖੀ ਕੀ ਚੀਜ਼ ਹੈ। ਲਾਈਨਿੰਗ ਦੀ ਲੋੜ ਤਾਂ ਨਹੀਂ ਪੈਣੀ ਇਹਦੇ ਵੈਸੇ।
ਕਿਹੜੀ ਲਾਈਏ?
ਦੋਨੋਂ ਹੀ ਸਹੀ ਆ, ਤੁਸੀਂ ਦੇਖੋ ਚੋੜੀ ਲੈਣੀ ਕਿੱਡੀ।
ਕਰਦਾ ਦੱਸ।
ਪਰਾਂਦੀ।
ਹਾਂਜੀ ਠੀਕ ਆ ਹਨਾ, ਛੋਟੀਆਂ ਜਿਹੀਆਂ।
ਹੂੰ।
ਇਹ ਬੱਚੇ ਵਾਲੀ ਬਈ ਉੱਪਰ ਪੈ ਜਾਏਗਾ ਫਰੀ ਸਾਈਜ਼।
ਹਾਂਜੀ, ਬੱਚਿਆਂ ਨੇ ਪਾਉਣੇ ਫੰਕਸ਼ਨ ਤੇ।
ਹਾਂ, ਬਸ ਇਹੀ ਚੱਲੂਗਾ ਜੀ, ਕਈ ਬੱਚੇ ਉਹ ਬਾਹਲੀ ਭਾਰੀ ਬੱਚੇ ਨੂੰ ਸਾਂਭਣੀ ਔਖੀ। ਹੋਰ ਬਾਈ?
ਇੱਕ ਟਿੱਕਾ ਲੈਣਾ ਸੀ।
ਪਤਾ ਨਹੀਂ।
ਹਾਂਜੀ, ਬੱਚੇ ਦਾ।
ਹਾਂਜੀ, ਕੀ ਲੈਣਾ?
ਹਾਂ, ਕੀ ਹੈ ਆਹ ਵਾਲਾ ਠੀਕ ਆ।
ਹੈਂ?
ਖਾਣੀ ਨਹੀਂ।
ਹਾਂ, ਹੋਰ ਸਹੀ।
ਬਾਜੂ।
ਛੇ ਸੱਤਰ ਵੀ।
ਲਓ ਜੀ, ਆਪਾਂ ਭੈਣ ਕੋਲੇ ਆਏ ਸੀ ਅੱਜ ਫੇਰ ਸੂਟ ਫੜਾਉਣ ਤੇ ਕਾਹ ਵਾਲਾ ਸੂਟ ਹੈ ਜਿਹੜਾ ਬੜਾ ਸੋਹਣਾ ਪਿਆ। ਭੈਣੇ, ਕੱਪੜਾ ਤਾਂ ਦੱਸ ਦੇ ਕੀ ਹੈ ਇਹ?
ਹੁਣ ਹੈ ਨੀਗਾ ਹਲੇ, ਤੇ ਇਹਦੇ ਨਾਲ ਆਪਾਂ ਹਜੇ ਬਾਟਮ ਲਗਾਵਾਂਗੇ।
ਅੱਛਾ। ਅੱਛਾ, ਯਾਨੀ ਕਿ ਸ਼ਰਟ ਬਣਦੀ ਹੈ ਇਹ ਇਕੱਲੀ?
ਹਾਂ, ਸ਼ਰਟਾਂ ਵੀ ਆ ਮੈਚਿੰਗ ਸੋਹਣੇ ਲੱਗਦੇ ਆ ਆਲ ਓਵਰ ਇਹਦੇ ਨਾਲ ਤੇ।
ਹਾਂ ਹਾਂ, ਮੈਚਿੰਗ ਸੋਹਣਾ ਲੱਗੂਗਾ, ਬਹੁਤ ਸੋਹਣਾ ਹੈਗਾ। ਆ ਜਾਰਜਟ ਔਰਗੈਂਜਾ ਜਿਹਾ ਲੱਗਦਾ ਹਨਾ?
ਹਾਂ, ਨਹੀਂ ਇਹ ਸ਼ੀਸ਼ਾ ਉਹ ਚ ਹੀ ਆ ਬਸ, ਨਵਾਂ ਜਿਹਾ ਸਟੱਫ ਜਿਹਾ ਬਸ, ਹਜੇ ਕੋਈ ਨੇਮ ਉਹ ਨਹੀਂ ਆਇਆ ਇਹਦਾ।
ਪਤਾ ਨਹੀਂ ਕੀ ਨਵਾਂ ਜਿਹਾ ਹੀ ਸੂਟ ਆਇਆ। ਠੀਕ ਹੈ, ਆ ਤਾਂ ਆਪਣੇ ਉਹ ਵਾਲੇ ਪਏ ਸੀ।
ਇਹ ਤਾਂ ਉਹੀ ਪਏ ਆ ਉਹਨਾਂ ਦੇ।
ਹਾਂ ਠੀਕ ਹੈ। ਤੇ ਇੱਕ ਆਹ ਵਾਲਾ ਸੂਟ ਹੈ, ਲਹਿੰਗਾ ਚੋਲੀ ਇਹ?
ਤੇ ਆਹ ਸੂਟ ਆ ਜੀ ਆਪਣਾ। ਹਾਂਜੀ ਹਾਂਜੀ।
ਸਟਿਚ ਕਰਨਾ ਕਿ ਵੈਸੇ ਹੀ ਜਾਣਾ?
ਇਹ ਤਾਂ ਕਲੀਆਂ ਕੱਟੀਆਂ ਹੋਈਆਂ ਨੇ, ਹਜੇ ਬਣੂਗਾ, ਰੈਡੀ ਹੋਊਗਾ।
ਅੱਛਾ ਅੱਛਾ, ਠੀਕ ਹੈ, ਬਹੁਤ ਸੋਹਣਾ ਹੈ।
ਤੇ ਬਾਕੀ ਆ ਰਿਹਾ ਇਹਦਾ ਦੁਪੱਟਾ
ਅੱਛਾ, ਪੂਰਾ ਹੈਵੀ ਹੈ ਨਾ, ਬਾਹਰ ਜਾਣਾ ਇਹ ਵਾਲਾ ਸੂਟ।
ਮਸਲਿਨ ਲਾਉਣ ਦੇ ਵਿੱਚ
ਹਾਂ, ਤਿਆਰ ਕਰਵਾਇਆ ਭੈਣ ਨੇ।
ਸ਼ਿਮਰ ਚ ਰੈਡੀ ਕਰਵਾਇਆ ਸਾਰਾ ਇਹ ਆਪਾਂ।
ਠੀਕ ਹੈ, ਇੱਕ ਮਿੰਟ ਦੇਖੋ ਕਿੰਨੀ ਸੋਹਣੀ ਵਰਕ ਹੈ, ਹੈਂਡ ਵਰਕ ਦਾ ਸਾਰਾ ਸੂਟ, ਲਹਿੰਗਾ ਚੋਲੀ ਜਿਹੜਾ ਰੈਡੀ ਕਰਵਾ ਆ। ਘੇਰਾ ਹੋਊਗਾ ਹਨਾ ਦੀਦੀ?
ਹਾਂ, ਇਹ ਚੋਲੀ ਹੈ,
ਅੱਛਾ, ਹਾਂ ਠੀਕ ਹੈ।
ਮੈਂ ਲਗਾ ਕੇ ਦਿਖਾ ਦਿੰਦੀ ਹਾਂ।
ਹਾਂ, ਬਹੁਤ ਸੋਹਣਾ। ਠੀਕ, ਉੱਪਰ ਕਰਿਓ ਮਾੜਾ ਜਿਹਾ। ਅੱਛਾ, ਇਹ ਚੋਲੀ ਆ ਨਾ ਸ਼ਾਰਟ ਜੀ ਇਹ। ਹਾਂ, ਬਹੁਤ ਜ਼ਿਆਦਾ ਸੋਹਣਾ ਹੈ। ਜੇ ਕੋਈ ਭੈਣ ਨੇ ਰੈਡੀ ਕਰਵਾਉਣਾ ਤਾਂ ਤੁਸੀਂ ਜ਼ਰੂਰ ਭੈਣ ਕੋਲੇ ਵਿਜ਼ਿਟ ਕਰਿਓ। ਤੇ ਆਪਾਂ ਆਹ ਵਾਲਾ ਸੂਟ ਹੈ ਜਿਹੜਾ ਵਰਕ ਕਰਨ ਦੇ ਲੈਣ ਆਏ ਆ। ਇੱਕ ਆਹ ਪਿਆ ਹਨਾ ਲਵੈਂਡਰ।
ਹਾਂਜੀ, ਇਹ ਵੀ ਲੰਚ ਹੋਇਆ ਆਪਣਾ।
ਆਹ ਸੀ ਭੈਣ ਦਾ, ਵੈਸੇ ਮੈਂ ਬਹੁਤ ਵਾਰੀ ਉਹ ਕੀਤਾ ਤੁਸੀਂ।
ਇੱਕ ਆਪਣਾ ਖਾਲ ਕੇ ਸੂਟ ਉਹ ਦਿਖਾ ਦਿੰਦੇ ਤੁਹਾਨੂੰ।
ਹਾਂਜੀ, ਆਹ ਸੂਟ ਬਹੁਤ ਸੋਹਣਾ।
ਆ ਦੇਖੋ, ਇਹ ਆਪਣਾ ਕੀਨ ਖਾਨ ਦਾ ਹੈ।
ਅੱਛਾ, ਆ ਜਰੀ ਹੈ।
ਹਾਂਜੀ, ਇਹ ਆਪਾਂ ਬਾਟਮ ਵਰਕ ਕਰਵਾਇਆ।
ਅੱਛਾ, ਸੀਨ ਖਾਨ, ਇਹ ਸ਼ਰਟ ਹੈ।
ਇਹ ਰੱਖੀ। ਹਾਂਜੀ, ਬਰਾਊਨ ਦੀ।
ਠੀਕ ਹੈ।
ਇਹ ਸੂਟ ਆਪਣੇ ਸਾਰੇ ਬਾਹਰ ਜਾਣੇ ਆ।
ਅੱਛਾ, ਇਹ ਸਾਰੇ ਸੂਟ ਬਾਹਰ ਜਾਣੇ ਆ।
ਹਾਂਜੀ।
ਬਹੁਤ ਸੋਹਣੇ ਆ। ਲਓ ਜੀ, ਘਰੇ ਆਪਾਂ ਆ ਗਏ। ਖੜ ਜਾ, ਚਾਹ ਬਣਾਉਣੇ ਆ ਪੁੱਤ, ਖਾ ਲਿਓ ਫਿਰ। ਉਹਨਾਂ ਨੂੰ ਆਪਦੇ ਸੂਟਾਂ ਦਾ ਨਹੀਂ ਰਿਹਾ। ਹਾਈ ਹਾਈ, ਬੈੱਡ ਸ਼ੀਟ ਵਿਛਾਉਣ ਵਾਲੀ ਪਈ ਆ, ਕੀ ਖਾ ਕੇ ਹਟ ਗਏ। ਸੂਟਾਂ ਦਾ ਉਹਨਾਂ ਨੂੰ ਕੋਈ ਨਹੀਂ, ਪੈਟੀਆਂ ਨੂੰ ਲੱਗ ਗਿਆ।
ਹੂੰ ਹੂੰ ਹੂੰ
ਮੈਂ ਸਮਾਨ ਰੱਖਦਾ ਪਹਿਲਾਂ ਉਹਨਾਂ ਦਾ ਖਾਣ ਪੀਣ ਵਾਲਾ, ਮੁੜ ਕੇ ਨਹੀਂ ਸਾਰੇ ਚੰਗੇ ਜਾਣਗੇ। ਚੱਕ ਹੀ ਲਿਆਉਣਾ ਸਾਰਾ ਕੁਛ ਨਾਲ ਥੈਲਾ। ਆ ਸਾਰਾ ਕੁਛ ਪਕੌੜੀਆਂ ਪਕੌੜੀਆਂ ਵਾਲਾ ਖੋਲ ਕੇ ਗੰਗਾਂ।
ਬੋਰਨਵੀਟਾ ਵੀ ਲੈ ਕੇ ਆਏ ਆ।
ਹੂੰ, ਬੋਰਨਵੀਟਾ ਨਹੀਂ, ਕਾਫੀ ਹੈ।
ਬੋਰਨਵੀਟਾ। ਕਾਫੀ।
ਹੂੰ, ਖਾ ਲਓ।
ਖਾਓ ਖਾਓ ਖਾਓ, ਇਹ ਤਾਂ ਕੁੜੀਆਂ ਘਰੋਂ ਨਾਲ।
ਸਾਈਜ਼ ਵੀ ਵੱਡਾ ਇਹਨਾਂ ਦਾ ਨਾ।
ਹੋਰ।
ਖਾ ਲਓ।
ਮੈਂ ਤਾਂ ਜਾਣੀ ਆ।
ਕਿੱਥੇ ਜਾਣੀ ਆ? ਓਏ ਹੋਏ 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 ਹੋਏ।
ਆਨੋ ਮੈਂ ਚਮਚਾ ਲੈਣੀ ਆ।
ਹੁਣ ਤਾਂ ਬਣ ਸਵਾਦ ਲੱਗਦਾ ਹੈ।
ਮੈਨੂੰ ਵੀ ਵਾਲੀਆਂ ਸਵਾਦ ਲੱਗਦੀਆਂ ਤੇ ਤੁਸੀਂ ਉਹਦੇ ਲਿਆ ਕੇ ਨਹੀਂ ਦਿੱਤੀਆਂ ਸੀਗੀਆਂ। ਉਹਦੇ ਕੀ ਮੰਗਵਾਇਆ ਸੀ ਸੁੱਥੋਂ ਮੈਂ?
ਦੂਜਾ
ਦੇਖੀ ਕਿੰਨੇ ਲਾਂਭੇ ਦਿੰਦੀ ਆ ਨਾ ਮੈਂ।
ਹੁਣ ਤੇ ਮੈਂ ਕਿ ਲਿਆ ਗਏ ਬਾਲੇ।
ਹੂੰ,
ਕੀ ਮੰਗਾਇਆ ਤੂੰ ਉਹਦੇ?
ਪਤਾ ਨਹੀਂ, ਯਾਦ ਨਹੀਂ।
ਆਇਆ ਸਮਰੀ ਤੱਕ ਅੰਦਰ ਚੱਲਦੇ ਆ, ਚੱਲ।
ਚਲੋ ਹੁਣ ਨਾ ਉਹ ਪਿੱਕ ਨੂੰ ਉਹ ਕਰ ਦੋ, ਥੰਬਨੇਲ ਬਣਾ ਦੋ, ਵਲੌਗ ਅਪਲੋਡ ਕਰੀਏ।
ਖਾ ਲਈਏ ਪਹਿਲਾਂ।
ਖਾਣੇ ਆ ਪੂਰੇ ਖੁਸ਼ ਆ ਨਾ, ਮੈਂ ਸਮਾਨ ਲਿਆ ਕੇ ਦਿੱਤੇ, ਕੱਪੜੇ ਲਿਆ ਕੇ ਦਿੱਤੇ।
ਲੱਗਣਗੇ। ਆ ਇੱਥੇ ਲੱਗਣਗੇ ਇਹਦੇ ਉੱਤੇ।
ਭਈ ਨਵਰੀਤ ਦਾ ਤਾਂ ਮਿਲ ਗਿਆ, ਮੌਸਮ ਮਿਲਿਆ ਲੈ, ਆਹੀ ਕੱਪੜਾ ਹੀ ਨਾ ਮਿਲੇ ਨਾ ਬਲੈਕ ਦੇ ਵਿੱਚ। ਆਹ ਹਾਏ, ਨਵੂ ਦਾ ਨਵੂ ਤੇਰੇ ਤਾਂ ਮੇਰੀ ਨੀਤ ਡਿੱਗੀ ਪਈ, ਐਡਾ ਸੋਹਣਾ ਕੱਪੜਾ
ਆ ਜਮਾ ਨਹੀਂ ਦਿੰਦੀ। ਹਾਂ ਮੰਮੀ, ਮੈਨੂੰ ਵੀ ਬਾਲਾ ਸੋਹਣਾ ਲੱਗੂ।
ਵਾਲਾ।
ਮੈਨੂੰ ਤਾਂ ਆਦਤ ਇਹਦਾ ਹੀ ਬਾਲਾ ਸੋਹਣਾ ਸਲੀਨ ਜ਼ਿਆਦਾ।
ਸਲੀਨ।
ਅੱਛਾ ਜੀ, ਤੇਰਾ
ਹੂੰ ਮੇਰਾ ਵੀ ਖਾਸ। ਮੰਮਾ ਇਹ ਕਹਿੰਦੀ ਨਾ ਵੀ ਇਹ ਆਏ ਲੱਗਣਗੇ। ਇਹ ਮੰਮਾ ਤਾਈ ਇਹ ਤਾਈ ਰੱਸੀ ਦਿੱਤੀ ਹੈ ਮੰਮਾ ਕਿ ਇਹਨੇ ਇੰਨਾ ਤਾਈ ਰੱਸੀ ਦਿੱਤੀ ਆ ਵੀ ਬਸ।
ਕਿਵੇਂ? ਕੀ ਦਿੱਤੀ ਹੈ ਪੁੱਤ? ਰੱਸੀ ਨਹੀਂ ਹੈਗੀ ਪੁੱਤ, ਇਹ ਟਿਸ਼ੂ ਆ। ਕਹਿੰਦੀ ਮੰਮਾ ਇਹ ਰੱਸੀ ਦਿੱਤੀ, ਇਹਨੂੰ ਐ ਬੰਨਣਗੇ। ਆ ਟਿਸ਼ੂ ਨਹੀਂ ਲਿਆਂਦਾ ਲੈਸ। ਕਹਿੰਦੀ ਮੰਮਾ ਇਹ ਆ ਪਤਾਸੇ ਨਾਲ, ਕਹਿੰਦੀ ਮੰਮਾ ਇਹ ਰੱਸੀ ਦਿੱਤੀ ਹੈ ਵੀ ਬੰਨ ਲਿਓ ਇਹਨੂੰ।
ਖਾ ਲੈ। ਮੰਮਾ ਇਹ ਆਏ ਜਿਵੇਂ ਟਿਸ਼ੂ ਦਿੱਤਾ ਇਹਨਾਂ ਦੇ
ਤੇ ਆ ਹੇਅਰ ਸਟਾਈਲ ਜੇ ਕਿਹਨੇ ਕੀਤੇ ਤੇਰੇ?
ਤੇਰੇ ਉੱਤੇ ਆਏ ਲੱਗਣਗੇ ਨਾ, ਇਹਦੇ ਉੱਤੇ ਆਏ ਬਸ ਆਏ ਲਾਉਣਗੇ।
ਹਾਂਜੀ ਹਾਂਜੀ,
ਹਾਂ, ਜਿਵੇਂ
ਤੂੰ ਸਾਨੂੰ ਆ ਵੀ ਲੱਗ।
ਪਰਾਂਦੀਆਂ ਲਿਆ ਕੇ ਦਿੱਤੀਆਂ, ਦਿਖਾਈ।
ਇੱਕ ਮੇਰੀ ਇੱਕ ਸਮਰੀਤ ਦੀ ਆ।
ਹਾਂ, ਆ ਤਾਂ ਸੱਚੀ ਬਾਲਾ ਸੋਹਣਾ ਲੱਗਿਆ ਮੈਨੂੰ। ਮੈਂ ਨਵ ਸਿੰਮੂ ਦਾ ਵੀ ਲੈਣਾ ਸੀ, ਇਹ ਚ ਹੈ ਹੀ ਨਹੀਂ ਸੀਗਾ, ਪੂਰਾ ਸੂਟ ਦਿੰਦੇ ਸੀ। ਫਿਰ ਮੈਂ ਕਿਹਾ ਪੂਰਾ ਸੂਟ ਮੈਂ ਕੀ ਕਰਨਾ, ਫਿਰ ਬਲੈਕ ਤਾਂ ਹਜੇ ਮੈਂ ਸਿਉਣਾ ਦਿੱਤਾ ਹੋਇਆ। ਫਿਰ ਮੈਂ ਕਿਹਾ ਬਲੈਕ ਬਲੈਕ ਕੀ ਕਰਨਾ ਹਨਾ। ਆ ਤਾਂ ਕੁੜੀਏ ਬਸ ਪੁੱਛ ਹੀ ਨਾ, ਸਿਰਾ ਗੱਲਬਾਤ ਹੀ ਹੈ।
ਤੇ ਇਹ ਪੱਤੇ ਜਿਹੇ ਲਿਆਂਦੇ ਸੂਟ। ਇਹ ਟਿੱਕਾ ਕਿੱਧਰ ਗਿਆ?
ਟਿੱਕਾ ਮੈਂ ਉਹਦੇ ਵਿੱਚ ਪਾਤਾ। ਆਸਿਆ ਆਸਿਆ ਮੇਰਾ ਟਿੱਕਾ ਘਰੇ ਇੱਕ ਪਿਆਗਾ।
ਦਿਖਾਈ। ਇਹਦੇ ਚ ਹੋਰ ਕੀ ਹੈਗਾ? ਇੱਕ ਤੇਰੀ ਲੈਸ ਹੈਗੀ ਆ ਨਾ, ਤੇ ਇੱਕ ਬਸ ਟਿੱਕਾ ਸੀਗਾ ਤੇ ਇੱਕ ਪਰਾਂਦੀਆਂ ਹਨਾ।
ਹੋਰ ਮੇਰੀ ਲੈਸ, ਮੇਰੀ ਲੈਸ, ਤੇਰੀ ਤੋਂ ਹੀ ਆ।
ਹੈ ਤੇਰੀ ਲੈਸ ਹੈਗੀ ਆ। ਆ ਪਤਾਸੇ ਜੇ ਵੀ ਤੇਰੇ ਵੀ ਲੱਗਣਗੇ ਤੇ ਉਹ ਲੈਸ ਪਈ ਆ ਆਪਣੇ ਤੇਰੇ ਪਤਾਸੇ ਹੁੰਦੇ ਆ ਇਹ।
ਪਤਾਸੇ।
ਤੇਰੀ ਲੈਸ ਪਈ ਆ ਬੇਟੇ, ਠੀਕ ਹੈ।
ਹਾਂ, ਮੇਰੀ ਲੈਸ ਤਾਂ ਹੈਗੀ ਆ। ਮੰਮੀ, ਮੈਨੂੰ ਲੱਗੀ ਕਿ ਪੂਰੀ ਮੇਰੀ ਆ।
ਹੋ ਗਈ ਸਾਰੀਆਂ ਚੀਜ਼ਾਂ ਕੰਪਲੀਟ। ਦੁਪੱਟਾ ਰਹਿ ਗਿਆ, ਉਹ ਡਾਈ ਕਰਨਾ ਦਿੱਤਾ ਹੋਇਆਗਾ ਤੇ ਉਹ ਕੱਲ ਨੂੰ ਉਹ ਕਰਨਗੇ। ਕੱਲ ਨੂੰ ਤੇ ਡੈਡੀ ਕਹਿੰਦਾ ਮੈਂ ਫੜ ਲਵਾਂਗਾ। ਰੱਖ ਦੇ ਪੁੱਤ ਇਹ
ਆ ਕੀ ਆ?
ਸਾਹਮਣੇ ਦੇ ਪੁੱਤ, ਲਿਫਾਫੇ ਚ ਪਾ ਕੇ ਰੱਖਿਆ। ਠੀਕ ਹੈ, ਸਾਰਾ ਸਮਾਨ ਆਪਦਾ ਇੱਕ ਥਾਂ ਰੱਖ ਦੇ, ਫਿਰ ਸੂਟ ਉਹ ਕਰਾਂਗੇ।
ਆਹ ਕੀ ਆ?
ਇਹ ਤਾਂ ਮੇਰਾ ਦੁਪੱਟਾ ਗਾ, ਇਹ ਭਾਈ ਕਹਿੰਦਾ ਨਹੀਂ ਡਾਈ ਨਹੀਂ ਹੁੰਦਾ, ਕਹਿੰਦਾ ਇਹ ਬਲੈਕ ਹੀ ਹੈ ਇਹ, ਕਹਿੰਦਾ ਇਦੂ ਬਲੈਕ ਨਹੀਂ ਹੁੰਦਾ ਹੈਗਾ। ਠੀਕ ਹੈ, ਓਕੇ, ਖੁਸ਼ ਹੋ?
ਹਾਏ ਮੰਮੀ, ਆ ਕੀ ਹੋ ਗਿਆ?
ਤੂੰ ਪਹਿਲਾਂ ਹੀ ਨਾ ਦੇੜਦੀ ਇਹਨੂੰ, ਇਹ ਤਾਂ ਹੀ ਹੁੰਦੀ ਆ ਬਸ ਬੰਦ ਜੀ। ਚਲੋ ਆ ਦਾਦੀ ਵੀ ਤੁਹਾਡੀ ਬਾਲੇ ਸੋਹਣੇ ਸੂਟ ਲੈ ਕੇ ਉਹ ਲੈ ਕੇ।
ਕੀ ਕਿਹੜਾ?
ਹਾਂਜੀ, ਟਾਈਮ ਹੋ ਗਿਆ ਸਵਾ ਛੇ ਦਾ ਤੇ ਆ ਕੇ ਬਸ ਕੰਮ ਕਾਰ ਕਰਨ ਲੱਗ ਗਏ। ਬਲੌਗ ਹੈ ਜਿਹੜਾ ਸ਼ੂਟ ਨਹੀਂ ਕੀਤਾ ਤੇ ਆਪਣੇ ਮੰਮੀ ਵੀ ਮੰਡੀ ਗਈ ਸੀਗੀ ਨਾਲ ਆ ਪਾਲੇ ਵਰਗੇ।
ਬਾਹਰ ਕੋਲ ਕਿਵੇਂ ਆਪਾਂ ਬੀਬੀ ਦਾ ਮੰਜਾ ਅੰਦਰ।
ਕਰਦੇ ਆ ਇੱਕ ਮਿੰਟ, ਬੀਬੀ ਦੇ ਮੰਜੇ ਨੂੰ ਧੁੱਪ ਲਵਾਈ।
ਹਾਂਜੀ,
ਮੈਂ ਕਿਹਾ
ਕਹਿੰਦੇ ਸਾਗ ਜਾਂਦੀ ਵਾਰ ਦਾ ਸਾਗ ਇਹ, ਮੈਂ ਜਾਂਦੀ ਵਾਰ ਦਾ ਹੀ ਆ, ਤੂੰ ਮਗਰ ਦਾ ਹੁਣ ਦੱਸ ਸਰੋਂ ਦਾ।
ਹਜੇ ਇਹ ਕੋਈ ਪਤਾ ਨਹੀਂ ਪਾਪਾ ਪੱਤੇ ਫੇਰ ਤੋੜ ਲਿਆਵੇ, ਫੁੱਲਾਂ ਨੂੰ ਛੱਡ ਕੇ ਪੱਤੇ ਫੇਰ ਤੋੜ ਲਿਆਉਣਗੇ।
ਹਾਂ।
ਜਾਂਦੀ ਹੁੰਦੀ ਵਾਰ ਦਾ ਆਪਣੇ ਘਰੇ ਕੋਈ ਪਤਾ ਨਹੀਂ ਹੁੰਦਾ। ਗਰਮੀਆਂ 'ਚ ਸਟਾਰਟ ਹੋ ਜਾਂਦਾ ਤੇ ਗਰਮੀਆਂ 'ਚ ਹੀ ਐਂਡ ਹੋਊਗਾ।
ਹੂੰ
ਠੰਡ ਹੋ ਗਈ ਨਾ ਹੁਣ, ਠੰਡ ਲੱਗਣ ਲੱਗੀ ਆ। ਦਿਨੇ ਬਹੁਤ ਗਰਮੀ ਸੀਗੀ।
ਮੈਂ ਵੀ ਉਹ ਪਾਉਣਾ ਸ਼ਰਟ ਜੀ ਪਾਉਣਾ।
ਗਦ ਗਦ ਕਰਕੇ ਜਿਹੜਾ ਸਾਗ ਹੈ ਰਿੱਝ ਰਿਹਾ। ਆ ਕੇ ਸਿਰ ਧੋਤਾ ਮੈਂ ਮੰਡੀੋਂ। ਲਿਆ ਮੰਜਾ ਕਰੀਏ ਪਹਿਲਾਂ ਆਪਾਂ, ਫਿਰ ਬਲੌਗ ਬਣਾਉਣੇ। ਧਾਰਾਂ ਧੂਰਾਂ ਕੱਢ ਲਈਆਂ, ਭਾਂਡੇ ਮਾਂਜ ਲਏ, ਹੁਣ ਕੱਪੜੇ ਪ੍ਰੈਸ ਤੇ ਡਿਊਟੀ ਲਾਉਣੇ ਅੱਜ, ਤੇ ਕਿਉਂਕਿ ਸਾਰਿਆਂ ਦੀ ਯੂਨੀਫਾਰਮ ਵਗੈਰਾ ਬੱਚਿਆਂ ਦੀ ਵੀ, ਮੇਰੀ ਯੂਨੀਫਾਰਮ ਵੀ ਹੈ, ਤੇ ਕਰਦੇ ਆਂ ਪ੍ਰੈਸ। ਆ ਕੱਲ੍ਹ ਵਾਲੀ ਸਪੰਜ ਨੂੰ ਧੁੱਪ ਲਵਾਈ ਹੁਣ ਪਈ ਹੈ। ਕੱਲ੍ਹ ਨੂੰ ਬੱਚਿਆਂ ਦੇ ਸੂਟਾਂ ਦੀ ਕਟਿੰਗ ਕਰਾਂਗੇ।
ਆਹ ਡੋਰ ਖੋਲ ਦੋ। ਕਿਵੇਂ?
ਕਦੋਂ ਕਰਨੀ ਖੜੀ?
ਕੱਲ ਨੂੰ ਕਰੂੰਗੀ, ਅੱਜ ਨਹੀਂ ਜੀ ਕਰਦਾ। ਸਕੂਲੋਂ ਆ ਕੇ ਕਰ ਦਾਂਗੇ, ਸਕੂਲੋਂ ਆ ਕੇ। ਕੱਲ ਨੂੰ ਕਿਹੜਾ ਮੈਂ ਕੱਪੜੇ ਕੁੱਪੜੇ ਧੋਣੇ ਆ, ਨਾ ਹੀ ਪੋਚਿਆਂ ਦਾ ਕੰਮ ਹੋਣਾ, ਨਾ ਹੀ ਕੱਪੜਿਆਂ ਧੋਣ ਦਾ ਕੰਮ ਹੋਣਾ। ਬਸ ਅੱਜ ਪ੍ਰੈਸ ਵਾਲਾ ਟੇਬਲ ਭਰਿਆ ਪਿਆ ਤੇ ਫਿਰ ਪ੍ਰੈਸ ਕਰਕੇ ਸਾਰੇ ਕੱਪੜੇ ਸਾਂਭਦਾ ਮੈਂ। ਬੈੱਡ ਸ਼ੀਟਾਂ ਵਗੈਰਾ ਵੀ ਸੰਡੇ ਨੂੰ ਹੋ ਜਾਂਦੀਆਂ ਫਿਰ ਧੋਣ ਵਾਲੀਆਂ, ਇਹ ਵੀ ਚੇਂਜ ਕੀਤੀ ਅੱਜ। ਤੇ ਅੱਜ ਕਾਲ ਕਿਸੇ ਨੂੰ ਨਹੀਂ ਕੀਤੀ ਗੀ, ਕਿਸੇ ਵੀ ਭੂਆ ਨੂੰ ਜਾਂ ਪਿੰਡ। ਮੈਂ ਪਿੰਡ ਵੀ ਕਾਲ ਕੀਤੇ ਨੂੰ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ, ਕਿਤੇ ਵੀ ਨਹੀਂ ਫੋਨ ਹੁੰਦਾ, ਬਸ ਟਾਈਮ ਹੀ ਨਹੀਂ ਲੱਗਦਾ। ਜੇਕਰ ਕੋਈ ਰਿਸ਼ਤੇਦਾਰ ਵਲੌਗ ਦੇਖਣਗੇ ਤਾਂ ਦੇਖ ਲੈਣਗੇ ਵੀ ਭਾਈ ਬਿਜ਼ੀ ਲਾਈਫ ਹੈ ਬਹੁਤ ਜ਼ਿਆਦਾ। ਵੈਸੇ ਉਹਨਾਂ ਨੇ ਮੰਨਣਾ ਨਹੀਂ ਗਾ, ਆਖਣਗੇ ਲੈ ਕਦੇ ਤਾਂ ਵਿਹਲੀਆਂ ਹੁੰਦੀਆਂ ਹੀ ਹੋਊਗਾ, ਕਿਤੇ ਸਾਰਾ ਦਿਨ ਕੰਮ ਹੀ ਕਰਦੀਆਂ ਰਹਿੰਦੀਆਂ। ਤੇ ਬਹੁਤ ਦਿਨ ਹੋ ਗਏ ਨਾ ਮੈਂ ਕਦੇ ਪਿੰਡ ਵੀ ਨਹੀਂ ਕਾਲ ਕੀਤੀ ਗਈ। ਲਓ ਜੀ, ਚੱਕੀ ਮੰਜੇ।
ਤੇ ਬਣਾਈ ਲੈਂਦੀ ਸੀ।
ਦੱਸੋ ਸਾਗ ਬਾਰੇ।
ਮੈਂ ਕਿਹਾ A one ਹੈ, A one,
ਕੈਸਾ ਬਣਾ ਹੈ? A one ਦਾ ਕੀ ਮਤਲਬ ਹੁੰਦਾ ਵੈਸੇ?
A one ਮੰਨ ਲਓ ਵੀ।
ਇਹ ਤਾਂ ਆਪਦੇ ਕੋਲ ਹੀ ਕਹਤਾ ਹੀ ਏ ਵਨ, ਮਤਲਬ ਮਤਲਬ ਸਾਨੂੰ ਪਤਾ ਨਹੀਂ, ਅਸੀਂ
ਬਹੁਤ ਸਵਾਦ।
ਆਏ ਮੇਰੀ ਮਿਰਚ ਡਿੱਗ ਪਈ।
ਕਹਤਾ ਏ ਵਨ।
ਮੰਮੀ ਚੱਕ
ਸਾਗ ਨਾਲ ਮਿਰਚ ਕੀ ਕਰਨੀ ਸੀ? ਸਾਗ ਨਾਲ ਕੌਣ ਅਚਾਰ ਖਾਂਦਾ ਹੁੰਦਾ ਭਲਾਂ ਦੀ, ਹਨਾ ਵੀ? ਦੱਸਿਓ ਤੁਸੀਂ ਕਮੈਂਟ ਕਰ।
ਸਾਗ ਨਾਲ ਚਾਰ ਲੈ, ਕੌਣ ਕੌਣ ਨਹੀਂ ਖਾਂਦਾ ਦੱਸ?
ਹੂੰ ਸਾਗ ਨਾਲ ਹੀ ਤੇਜ਼ਾਬ ਬਣ ਜੂ।
ਉਹਦੇ ਰੋਟੀ ਨਾਲ ਤਾਂ ਖਾਦਾ ਨਹੀਂ, ਰੋਟੀ ਨਾਲ ਤਾਂ ਮਿਰਚਾਂ ਤੋਂ ਖਾਧੀ ਨਹੀਂ ਗਈ।
ਹੂੰ
ਇਹ ਇਹ ਨਾ ਅਸੀਂ ਅਚਾਰ ਵਗੈਰਾ ਦੋਨੇ ਹੀ ਘੱਟ ਖਾਂਦੇ ਆ। ਐਵੇਂ ਹੁੰਦਾ ਵੀ ਰੱਖ ਲਈਏ ਚਾਰ ਵਿੱਚ ਤੇ ਉਹ ਹਮੇਸ਼ਾ ਹੀ ਬਚ ਬਚ ਜਾਂਦਾ।
ਹੂੰ
ਆਹ ਨਿੰਬੂ ਦਾ ਖੱਟਾ ਤਾਂ ਖਾ ਲੈਂਦੇ ਆ।
ਜੇ ਤਾਂ ਪਤਾ ਕੀ ਗੱਲ ਹੈ, ਜੇ ਤਾਂ ਹੋਵੇ ਮਿਰਚ ਖੱਟੀ ਜੀ, ਕੌੜੀ ਨਾ ਹੋਵੇ, ਫਿਰ ਤਾਂ ਮੈਂ ਖਾ ਲੈਣਾ।
ਹੂੰ ਹੂੰ
ਜੇ ਕਿਤੇ ਪਹਿਲੀ ਬੁਰਕੀ 'ਚ ਐ ਹੋ ਗਿਆ ਵੀ ਮੱਚ ਗਿਆ ਮੂੰਹ, ਬਸ ਫੇਰ ਨਹੀਂ ਟੱਚ ਕਰਨੀ।
ਹੂੰ ਮੈਂ ਤਾਂ ਕਦੇ ਮਿਰਚ ਚਹਾ ਕੇ ਵੀ ਨਹੀਂ ਦੇਖੀ।
ਮੰਮੀ ਆਦਾ ਬੜਾ ਪਾਇਆ ਪਿਆ ਸਾਗ ਚ।
ਅੱਧਾ ਕਿਹੜਾ, ਅੱਧੇ ਨਾਲ ਤਾਂ ਸਵਾਦ ਬਣਦਾ ਸਾਗ।
ਅੱਜ ਅਸੀਂ ਚੁੱਲ੍ਹੇ ਤੇ ਰੋਟੀ ਬਣਾਉਣ ਲੱਗੇ ਹਾਂ। ਮੈਂ ਰਾੜ ਰਾੜ ਕੇ ਜਿਹੜੀ ਆਹ ਵਾਲੀਆਂ ਰੋਟੀਆਂ ਹੁੰਦੀਆਂ ਨੇ, ਬਾਹਲੀਆਂ ਟੇਸਟੀ ਲੱਗਦੀਆਂ ਜਾਂਦੀਆਂ ਰੜੀਆਂ ਰੋਟੀਆਂ। ਤੁਸੀਂ ਰੋਟੀ ਦੱਸੋ, ਹੋਰ ਲਓਗੇ?
ਇੱਕ ਤਾਂ ਦੇ
ਹਾਂ, ਗਰਮ ਕੀ ਥੋੜੀ ਜੀ ਆਹੀ ਦੇ ਦੋ ਫਿਰ ਠੰਡੀ ਜੀ।
ਗਰਮੀ ਦੇ ਨਾ, ਠੰਡੀ ਦੇ ਦੇ, ਇਹ ਪਹਿਲਾਂ ਨਹੀਂ ਦੇ।
ਕਦੇ ਠੰਡੀ ਕਦੇ ਤੱਤੀ।
ਅੱਗੇ ਮੈਂ ਪਤਾ ਕੀ ਕਹਿੰਦਾ ਹੁੰਦਾ ਮੰਮੀ ਨੂੰ?
ਹੂੰ, ਬਚਾ ਲਿਓ।
ਹਾਂ, ਮੰਮੀ ਵਿਚਾਲੇ ਰੋਟੀ ਦੇ।
ਹੂੰ
ਮੰਮੀ ਕਹਿੰਦੇ ਵੀ ਵਿਚਾਲਾ ਵਿਚੂਲਾ ਹੈ ਨਹੀਂਗਾ।
ਮੰਮੀ ਉਹਨਾਂ ਨੇ ਖਾ ਲਈ ਆ ਸਿੰਮੂ ਵਰਗੇ ਨੇ ਰੋਟੀ, ਬਸ ਫਿਰ ਰੋਟੀ ਵੱਧ ਬਣੀ ਪਈ ਹੈ।
ਬਸ ਫਿਰ
ਬਸ ਫਿਰ ਮੈਂ ਤਾਂ ਆਪ ਇੱਕ ਡੇਢ ਹੀ ਖਾਣੀ ਹੈ, ਭੁੱਖ ਨਹੀਂ, ਪੈਟੀਆਂ ਜਿਹੀਆਂ ਨਾਲ ਢਿੱਡ ਭਰ ਗਿਆ।
ਕਿਹੜੇ ਵੇਲੇ ਦੀ ਪੈੜੀ ਖਾਧੀ ਆ?
ਇੱਕ ਇਹਨੇ ਤਾਂ ਇੱਕ ਖਾਧੀ ਆ ਮੈਂ, ਤੇ ਮੈਂ ਢਾਈ ਖਾ ਗਿਆ,
ਇੱਕ ਹੀ ਮੈਂ ਖਾਧੀ ਆ।
ਤੇ ਮੈਂ ਢਾਈ ਖਾ ਗਿਆ।
ਮੈਂ ਤਾਂ ਹੁਣ
ਬਸ ਅਸੀਂ
ਪਰ ਤੁਸੀਂ ਕਿਹੜਾ ਮੇਰੇ ਨੂੰ ਟੋਕਰੇ ਚੱਕਣੇ ਸੀ ਪੱਠਿਆਂ ਦੇ?
ਲੈ ਕੰਮ ਤਾਂ ਕੀਤਾ ਹੀ ਆ ਅਸੀਂ ਵੀ।
ਭੁੱਖ ਲੱਗੀ ਪਈ ਮੈਨੂੰ ਤਾਂ ਹੁਣ ਕਦੋਂ ਦੀ।
ਮੈਨੂੰ ਨਹੀਂ ਲੱਗੇ ਨੀ ਭੁੱਖ, ਸਾਡੀ ਇੰਜਨ ਛੋਟੀ ਹੈ।
ਕੁਛ ਪਿੱਤੇ ਹੈ ਨਹੀਂ, ਬਸ ਰੱਖਣਗੇ ਰੋਜ਼ ਰੋਜ਼ ਪਿੱਤਿਆਂ ਦਾ, ਪਿੱਤੇ ਬਿਨਾਂ ਵੀ ਬਹੁਤ ਫਰਕ ਪੈਂਦਾ ਹੈ।
ਇੰਜਨ ਡੀਆਈ ਇੰਜਨ ਹੈ, ਇੰਜਨ ਛੋਟੇ ਨਹੀਂ, ਖਰਚਾ ਘੱਟ ਹੈ,
ਹੂੰ ਖਰਚਾ ਤਾਂ ਸਾਡਾ ਘੱਟ ਹੀ ਆ।
ਤਾਈ ਤਾਂ ਨਾ ਡੀਆਈ ਇੰਜਨ ਹੈ।
ਹੂੰ ਚੱਕ ਮੰਮੀ, ਆਏ ਹਾਏ, ਕਾਹਦੇ ਚ ਆ ਚੱਕੋ।
ਹਾਂ, ਆਟਾ ਇਸੇ 'ਚ ਰੱਖ ਦੇ।
ਅੱਜ ਤਾਂ ਤੰਦੂਰ ਵਾਲੀਆਂ ਰੋਟੀਆਂ ਵਾਲੀ ਨਾ ਫੀਲਿੰਗ ਆਈ ਜਾਂਦੀ।
ਹੂੰ ਮੰਮੀ ਮੈਨੂੰ ਨਾ ਉਹ ਲਿਆ ਦੋ।
ਸਾਗ ਤਾਂ ਹੈਗਾ ਰੋਣਾ ਨਹੀਂ।
ਚਲ ਮੈਂ ਹੀ ਲਿਆਉਣੀ ਸਾਗ ਤਾਂ, ਬਸ ਮੈਨੂੰ ਚਮਚਾ ਕੀ ਚਾਹੀਦਾ, ਸਾਗ ਸੁਗ ਵੀ ਨਹੀਂ ਬਾਹਲਾ ਖਾਣਾ।
ਹੂੰ ਹੂੰ
ਤੇ ਬਸ ਮੈਂ ਤਾਂ ਉਹ ਕਰਨਾ, ਘਿਓ ਹੋਵੇ ਵੱਧ ਨਿੱਤਰਮਾ ਤੇ ਸਾਗ ਸੂਗ ਦਾ ਸਾਨੂੰ ਕੋਈ ਲਾਲਚ ਨਹੀਂ ਹੈਗਾ ਹੈ,
ਕਿਉਂ ਐਸੇ ਸਾਗ ਨਹੀਂ, ਮਤਲਬ ਮੈਂ ਤਾਂ ਨਹੀਂ ਬੀਪੀ ਨਿਬੇੜ ਦਿਆਂ। ਮੈਨੂੰ ਤਾਂ ਇਸ ਸਾਗ ਨਹੀਂ ਬੀਪੀ ਨਿਬੇੜ ਦੇ।
ਕੋਈ ਨਹੀਂ, ਫਿਰ ਖਾਣ ਵਾਸਤੇ ਆਪਾਂ ਸਾਂਭਦੇ ਆ, ਹੋਰ ਬਣ ਜੂਗਾ ਘਿਓ ਮੁੜ ਕੇ। ਕਰਮਾਂ ਵਾਲੀ ਨੇ ਸੂਹ ਪੈਣਾ ਏ। ਆ ਡੀਜੇ ਕਿਤੇ ਲੱਗ ਗਏ?
ਉਹਨਾਂ ਦੇ ਉਹ ਤਾਏ ਸਖਦੇਵ ਦੇ ਮੁੰਡੇ ਦਾ ਵਿਆਹ ਸੀ ਛੋਟੇ ਦਾ। ਮੰਮੀ ਛੋਟੇ ਦਾ ਇੱਕ ਵੱਡੇ ਦਾ?
ਭਾਈ ਪਤਾ ਨਹੀਂ ਕਿਹੜਾ ਛੋਟਾ ਕਿ ਵੱਡਾ, ਮੈਨੂੰ ਤਾਂ ਵੱਡਾ ਹੀ ਹੋਊਗਾ ਮੈਨੂੰ ਲੱਗਦਾ ਉਹ ਜਿਹਦਾ
ਸੁਣੋ ਜੀ ਤੁਸੀਂ ਵੀ ਮਿਊਜ਼ਿਕ।
ਹੂੰ ਵੱਡਾ ਦਾ ਖਾਣਾ, ਛੋਟਾ ਨਹਿ ਤਾਂ।
ਚਲੋ ਜੀ ਖਾਈਏ ਰੋਟੀ। ਓ ਵਾਹਿਗੁਰੂ।
ਖਾਣਾ।
ਗੀਤਾਂ ਦੇ ਨਾਲ ਲਓ ਜੀ ਰੋਟੀ ਪਾਣੀ ਬਣਾ ਲਿਆ ਤੇ ਹੁਣ ਆਪਾਂ ਭਾਂਡੇ ਮਾਂਜਣ ਲੱਗਦੇ ਹਾਂ। ਵੀ ਬਾਹਰ ਦੇਖੋ ਮਿਊਜ਼ਿਕ ਚੱਲੀ ਜਾਂਦਾ ਪੂਰਾ ਡੀਜੇ ਡੀਜੇ ਨੱਚੋ ਜਾ ਕੇ ਬਾਹਰ।
ਕੰਮ ਕਰ ਕੰਮ ਕਰਨਾ।
ਨੀ ਮੇਰੀ ਚੀਜੀ
ਅੱਜ ਸਾਨੂੰ ਕੱਲ ਦੀਆਂ ਪਈਆਂ, ਦਾਦੀ ਨੇ ਸਾਨੂੰ ਦੇ ਦਿਆ ਫਿਰ।
ਪੈਪਾ।
ਹੂੰ ਸਾਡੇ ਇਹਦੇ ਨਾਲ ਤਾਂ ਨਹੀਂ ਕੁਛ ਹੁੰਦਾ ਮੈਨੂੰ, ਫਿਰ ਠੀਕ ਹੈ।